ਹੁਸ਼ਿਆਰਪੁਰ ਦੇ ਪਿੰਡ ਹਰਸੀ ਚ ਬੀਤੀ 25 ਫਰਵਰੀ ਨੂੰ ਹੋਏ ਅੰਨੇ ਕਤਲ ਦੀ ਗੁੱਥੀ ਨੂੰ ਹੁਸ਼ਿਆਰਪੁਰ ਪੁਲਿਸ ਨੇ ਸੁਲਝਾਉਣ ਚ ਸਫਲਤਾ ਹਾਸਲ ਕੀਤੀ ਹੈ ਤੇ ਇਸ ਮਾਮਲੇ ਚ ਕਤਲ ਨੂੰ ਵੀ ਗ੍ਰਿਫਤਾਰ ਕੀਤਾ ਹੈ ਸਥਾਨਿਕ ਪੁਲਿਸ ਲੈਨ ਹੁਸ਼ਿਆਰਪੁਰ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਮ੍ਰਿਤਕ ਬਲਜਿੰਦਰ ਕੋਰ ਦਾ 25 ਫਰਵਰੀ ਨੂੰ ਕਿਸੇ ਅਣਪਛਾਤੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀ ਜਿਨ੍ਹਾਂ ਵੱਲੋਂ ਮਾਮਲੇ ਦੀ ਤਕਨੀਕੀ ਢੰਗ ਨਾਲ ਜਾਂਚ ਕਰਦਿਆਂ ਹੋયા ਇੱਕ ਦੋਸ਼ੀ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਬਲਜਿੰਦਰ ਕੌਰ ਦੇ ਪਤੀ ਨੇ ਦੋ ਵਿਆਹ ਕਰਵਾਏ ਹੋਏ ਸਨ ਤੇ ਪਹਿਲੇ ਵਿਆਹ ਦੇ ਤਿੰਨ ਬੱਚੇ ਸਨ ਜਿਸ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਗੁਰਪ੍ਰੀਤ ਸਿੰਘ ਹੈ ਤੇ ਗੁਰਪ੍ਰੀਤ ਸਿੰਘ ਨੂੰ ਉਸਦੇ ਪਿਤਾ ਵੱਲੋਂ ਬੇਦਖਲ ਕੀਤਾ ਹੋਇਆ ਸੀ ਜੋ ਕਿ ਕਿਰਾਏ ਦੇ ਮਕਾਨ ਤੇ ਕਿਸੇ ਪਿੰਡ ਵਿੱਚ ਰਹਿੰਦਾ ਸੀ। ਉਹਨਾਂ ਦੱਸਿਆ ਕਿ ਗੁਰਪ੍ਰੀਤ ਸਿੰਘ ਚਾਹੁੰਦਾ ਸੀ ਕਿ ਬਲਜਿੰਦਰ ਕੌਰ ਆਪਣਾ ਛਿਆਵਾ ਪਿੰਡ ਵਾਲਾ ਮਕਾਨ ਉਸਦੇ ਨਾਮ ਤੇ ਕਰ ਦੇਵੇ ਤੇ ਉਸ ਨੂੰ ਵਿਦੇਸ਼ ਵਿੱਚ ਅਸੈਟਲ ਕਰ ਦੇਵੇ ਤੇ ਅਜੀਹਾ ਨਾ ਹੋਣ ਕਾਰਨ ਉਹ ਬਲਜਿੰਦਰ ਕੌਰ ਨੂੰ ਦੋਸ਼ੀ ਮੰਨਦਾ ਸੀ ਤੇ ਇਸੇ ਕਾਰਨ ਉਸ ਵੱਲੋਂ 25 ਫਰਵਰੀ ਨੂੰ ਬਲਜਿੰਦਰ ਕੋਰ ਦਾ ਘਰ ਚ ਦੇਖ ਲੋ ਕੇ ਕਤਲ ਕਰ ਦਿੱਤਾ ਗਿਆ ਹੁਣ ਦੱਸਿਆ ਕਿ ਕਾਬੂ ਕੀਤਾ ਗਿਆ ਕਥਿਤ ਦੋਸ਼ੀ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਹੋਰ ਵੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਹੁਸ਼ਰਪੁਰ ਨੇ ਉਸ ਦੇ ਨਾਲ ਚੇਤਨ ਕਸ਼ਪਤ ਦੀ ਰਿਪੋਰਟ ਜੀ ਇੱਕ ਤੁਹਾਨੂੰ ਪਤਾ ਕਿ ਟਾਂਡਾ ਚ 25 ਤਰੀਕ ਨੂੰ ਇੱਕ ਮਰਡਰ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿਦੇ ਵਿੱਚ ਡਿਸੀਜ਼ਡ ਦੇ ਬਲਜਿੰਦਰ ਕੌਰ ਜਿਹੜੇ ਹੈਗੇ ਉਹਨਾਂ ਦਾ ਕਤਲ ਕਰਤਾ ਗਿਆ ਸੀਗਾ ਤੇ ਇਮੀਡੀਏਟਲੀ ਪੁਲਿਸ ਨੇ ਇਸ ਚ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਇੱਕ ਐਫ ਆਈ ਆਰ ਦਰਜ ਕੀਤਾ ਗਿਆ 40 ਨੰਬਰ ਪੁਲਿਸ ਸਟੇਸ਼ਨ ਟਾਂਡਾ ਚ 302 ਦੇ ਤਹਿਤ ਤੇ ਉਸ ਚ ਇਨਵੈਸਟੀਗੇਸ਼ਨ ਐਸ ਪੀ ਡੀ ਸਰਬਜੀਤ ਵਾਇਆ ਜੀ ਦੇ ਇੱਕ ਵਾਈਹੇਟ ਜਿਹੜਾ ਹੈਗਾ ਸਾਡੀ ਟੀਮ ਨੇ ਡੀ ਐਸ ਪੀ ਡੀ ਜਾਂ ਸੀ ਆਈਏ ਡੀ ਐਸ ਪੀ ਟਾਂਡਾ ਅਤੇ ਐਸ ਐਚ ਓ ਟਾਂਡਾ ਨੇ ਕੀਤੀ ਤੇ ਕਾਫੀ ਲੇਟ ਨਾਈਟ ਤੱਕ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸੀਸੀਟੀਵੀ ਫੁਟੇਜ ਦੇ ਲੀਡਸ ਤੋਂ ਲੈ ਕੇ ਤੇ ਨੈਕਸਟ ਡੇ ਤੱਕ ਜਿਹੜਾ ਹੈਗਾ ਸਾਡੀ ਟੀਮ ਨੇ ਉਹ ਇੱਕ ਜਿਹੜਾ ਬਲਾਈਂਡ ਮर्डर ਕੇਸ ਸੀਗਾ ਉਹਨੇ ਵਿਥਿਨ 24 ਆਵਰਸ ਜਿਹੜਾ ਮੇਨ ਸਸਪੈਕਟ ਨੂੰ ਆਈਡੈਂਟੀਫਾਈ ਕੀਤਾ ਤੇ ਉਹਨੂੰ ਜਿਹੜਾ ਹੈਗਾ ਕੱਲ ਫਿਰ ਅਰੈਸਟ ਕੀਤਾ ਗਿਆ ਜਿਹੜਾ ਮੇਨ ਜਿਹੜਾ ਅਕਿਊਜ਼ਡ ਹੈਗਾ ਇਹਦੇ ਵਿੱਚ ਉਹ ਦੋਸ਼ੀ ਗੁਰਪ੍ਰੀਤ ਸਿੰਘ ਹੈਗਾ ਜਿਹਦਾ ਡਿਸੀਜ਼ ਦੇ ਨਾਲ ਰਿਸ਼ਤਾ ਹੈਗਾ ਕਿ ਉਹ ਉਹਦਾ ਡਿਸੀਜ਼ ਦਾ ਸਟੈਪਸਨ ਹੈਗਾ ਤੇ ਇਹਨੇ ਜਿਹੜਾ ਹੈਗਾ ਇੱਕ ਫਾਈਨੈਂਸ਼ੀਅਲ ਡਿਸਪਿਊਟ ਕਰਕੇ ਤੇ ਕਿਉਂਕਿ ਉਹ ਫਾਈਨੈਂਸ਼ੀਅਲੀ ਕਰਾਈਸਿਸ ਸੇ ਸਿਗਾ ਸੈਟਲ ਨਹੀਂ ਸੀਗਾ ਕਿਸੇ ਜੋਬ 'ਚ ਜਾਂ ਕਿਸੇ ਕੰਮ 'ਚ ਤੇ ਵੇਰੇ ਜਿਹੜੀ ਡਿਸੀਜ਼ਡ ਸੀਗੇ ਜਿਹੜੀ ਲੇਡੀ ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਚੰਗੀ ਸੀ ਕਿ ਉਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਉਹ ਬਾਹਰ ਰਹਿ ਰਹੇ ਸੀਗੇ ਵਿਦੇਸ਼ 'ਚ ਤੇ ਉਹ ਵੀ ਸੈਟਲ ਸੀਗੇ ਤੇ ਉਹ ਇਹਨੂੰ ਇਸ ਗੱਲ ਦਾ ਗੁੱਸਾ ਸੀਗਾ ਇਸ ਚੀਜ਼ ਦਾ ਕਿ ਵੀ ਉਹ ਸੈਟਲ ਨਹੀਂ ਹੋ ਪਾਇਆ ਕਿਸੇ ਗੱਲ ਕਰਕੇ ਤੇ ਉਹ ਕਾਫੀ ਤੰ ਇਸ ਚੀਜ਼ ਤੇ ਕਰਦਾ ਹੁੰਦਾ ਸੀਗਾ ਜਿਹੜੀ ਲੇਡੀ ਡਿਸੀਜ਼ ਹੈਗੀ ਉਹਨਾਂ ਨੂੰ ਤੇ ਇਨ ਬਿਟਵੀਨ ਜਿਹੜਾ ਹੈਗਾ ਇਹਨੇ 24 ਤਰੀਕ ਨੂੰ ਜਾ ਕੇ 25 ਤਰੀਕ ਨੂੰ ਤੇ ਉੱਥੇ ਜਾ ਕੇ ਫਿਰ ਕੋਈ ਇਹਨਾਂ ਦਾ ਆਪਸ ਵਿੱਚ ਕੋਈ ਗੱਲਬਾਤ ਹੋਈ ਹੋਣੀ ਤੇ ਉਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਕਤਲ ਨੂੰ ਅੰਜਾਮ ਦਿੱਤਾ ਇਸ ਜਿਹੜਾ ਦੋਸ਼ੀ ਹੈਗਾ ਉਸ ਤੋਂ ਫਿਰ ਕਾਫੀ ਸਾਰੇ ਡਾਕੂਮੈਂਟਸ ਜਿਹੜੇ ਉਹ ਉੱਥੋਂ ਘਰ ਤੋਂ ਲੈ ਕੇ ਚਲਾ ਗਿਆ ਸੀਗਾ ਜਿਦੇ ਵਿੱਚ ਵੀਕਲਸ ਦੀ ਆਰਸੀ ਪੈਨ ਕਾਰਡ ਆਧਾਰ ਕਾਰਡ ਔਰ ਸਾਰੀ ਚੀਜ਼ਾਂ ਬੈਂਕ ਸਟੇਟਮੈਂਟਸ ਵਗੈਰਾ ਕਾਫੀ ਸਾਰੀਆਂ ਚੀਜ਼ਾਂ ਹੈਗੀਆਂ ਉਹ ਰਿਕਵਰ ਸਾਡੀ ਟੀਮਸ ਨੇ ਉਦੋਂ ਕੀਤੀ ਹੈਗੀ ਫਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਇਨ ਡੀਟੇਲ ਕਰਾਂਗੇ ਉਹਨੇ ਜਿਹੜਾ ਹੈਗਾ ਉਥੇ ਇੱਕ ਫੱਟਾ ਜਿਹੜਾ ਹੈਗਾ ਉਹਨੇ ਸਰ ਤੇ ਮਾਰਿਆ ਪਹਿਲਾਂ ਜਿਹੜਾ ਸਾਡੀ ਯੂਨੀਵਰਸਿਟੀ ਦੇ ਸਾਹਮਣੇ ਆਇਆ ਹੈਗਾ ਉਸ ਤੋਂ ਬਾਅਦ ਉਹਨੇ ਗਲਾ ਦਬਾ ਕੇ ਜਿਹੜਾ ਹੈਗਾ ਉਹ ਕਤਲ ਕੀਤਾ ਸਰ ਇਹਦਾ ਫਾਦਰ ਸਾਹਿਬ ਹੈਗੀ ਕਿ ਨਹੀਂ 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 ਫਾਦਰ ਨਹੀਂ ਹੈਗੇ ਇਹਦੇ ਇਹਦੇ ਫਾਦਰ ਜਿਹੜੇ ਹੈਗੇ ਉਹ ਉਹਨਾਂ ਦੀ ਦੋ ਸ਼ਾਦੀਆਂ ਸੀ ਜਿਹੜੇ ਡਿਸੀਜ਼ਡ ਹੈਗੇ ਉਹਨਾਂ ਦੀ ਇਹਦੇ ਫਾਦਰ ਨਾਲ ਦੂਜੀ ਸ਼ਾਦੀ ਸੀਗੀ ਆ ਜਿਹੜਾ ਅਕਿਊਜ਼ਡ ਹੈਗਾ ਉਹ ਪਹਿਲੀ ਸ਼ਾਦੀ ਤੋਂ ਜਿਹੜਾ ਸੀਗਾ ਉਹ ਬੱਚਾ ਸੀਗਾ ਤੇ ਇਹਦਾ ਡਿਸਪਿਊਟ ਜਿਹੜਾ ਆਪਣੇ ਸਟੈਪ ਮਦਰ ਨਾਲ ਰਹਿਦਾ ਸੀ। ਦੋਨੋਂ ਦੇ ਬੱਚੇ ਵੀ ਸੀ ਕੋਈ ਜਿਹੜੇ ਸੈਕੰਡ ਮਦਰ ਤੋਂ ਸੀ। ਹਾਂਜੀ ਹਾਂਜੀ ਦੋਨੋਂ ਹੀ ਮਦਰਸ ਤੋਂ ਬੱਚੇ ਹੈਗੇ ਤੇ ਬਟ ਉਹ ਕਿਉਂਕਿ ਆ ਖੁਦ ਸੈਟਲ ਨਹੀਂ ਸੀਗਾ ਇਸ ਕਰਕੇ ਇਹਨੂੰ ਕਾਫੀ ਜ਼ਿਆਦਾ ਇਤਰਾਜ਼ ਰਹਿੰਦਾ ਸੀਗਾ ਦੂਜੀ ਸਟੈਪ ਮਦਰ ਦੇ ਨਾਲ। ਕੋਈ ਪਹਿਲਾਂ ਵੀ ਇਹ ਮਾਮਲਾ ਦਰਜ ਵਗੈਰਾ ਹਾਂਜੀ ਦੂਜੀ ਦੋਸੇ ਅਰੈਸਟ ਕਰ ਲਿੱਤਾ ਗਿਆ ਹੈਗਾ ਇਸੇ ਕਰਕੇ ਇਸ ਤੋ ਆ ਰਿਕਵਰੀਆਂ ਕੀਤੀ ਗਈ ਹੈਗੀ। ਜੀ ਔਰ ਪ੍ਰੀਵੀਅਸ ਕੋਈ ਕ੍ਰਿਮੀਨਲ ਰਿਕਾਰਡ ਨਹੀਂ।